ਤੇ ਜਿੱਥੇ ਰੱਬ ਬਣਾ ਕੇ ਪੂਜੇ ਜਾਣ, ਇਹਦਾ ਭਾਵ ਇਹ ਹੈ ਵੀ ਅਸੀਂ ਇਹ ਸਾਬਤ ਕਰਦੇ ਹਾਂ ਵੀ ਅਸੀਂ ਤੇਰੇ ਤੋਂ ਵੱਡੇ ਹਾਂ। ਹੁਣ ਬਣਾਇਆ ਉਹਨੇ ਆਪਾਂ ਨੂੰ। ਬਾਣੀ ਆਖਦੀ, ਮਾਟੀ ਤੇ ਜਿਨ ਕੀਆ ਰਤਨ, ਗਰਭ ਮੈਂ ਰਾਖਿਆ ਜਿਨ ਕਰ ਜਤਨ, ਜਿਨ ਦੀਨੀ ਸੋਭਾ ਵਡਿਆਈ। ਜਿਸ ਮਾਲਕ ਨੇ ਮਿੱਟੀ ਤੋਂ ਰਤਨ ਬਣਾਇਆ, ਇਹ ਸਰੀਰ ਬਣਾਇਆ, ਜਿਸ ਨੇ ਮਾਂ ਦੇ ਗਰਭ ਵਿੱਚ ਰੱਖਿਆ ਕੀਤੀ, ਪਾਲਣਾ ਪੋਸ਼ਣਾ ਕੀਤੀ, ਜਿਸ ਪਿਆਰੇ ਨੇ ਇਹ ਸਾਰਾ ਕੁਝ ਬਣਾਇਆ ਥਾਪਿਆ, ਤੇ ਜੇ ਕੋਈ ਬੰਦਾ ਇਹ ਆਖੇ ਵੀ ਮੈਂ ਉਹਨੂੰ ਬਣਾ ਸਕਦਾ, ਕੀ ਇੱਦਾਂ ਹੋ ਸਕਦਾ ਹੈ? ਹਜ਼ੂਰ ਆਖਿਆ ਉਹ ਆਪਣੇ ਆਪ ਤੋਂ ਬਣਿਆ ਹੈ ਤੇ ਫਿਰ ਉਹਨੇ ਕੁਦਰਤ ਬਣਾਈ ਹੈ ਤਾਂ ਕਿ ਉਹਨੂੰ ਮਹਿਸੂਸ ਕੀਤਾ ਜਾ ਸਕੇ, ਉਹਨੂੰ ਇੱਦਾਂ ਮਹਿਸੂਸ ਕੀਤਾ ਜਾਵੇ ਕੋਈ ਫੁੱਲਾਂ ਕੋ ਬੈਠੇ ਤੇ ਉਹਨਾਂ ਫੁੱਲਾਂ ਦੀ ਸੁਗੰਧ, ਉਹਨਾਂ ਦੀ ਖੁਸ਼ਬੂ ਮਾਣੇ ਤੇ ਮਹਿਸੂਸ ਕਰੇ ਵੀ ਵੇਖੋ ਉਹ ਰੱਬ ਕਿੰਨਾ ਵੱਡਾ ਹੈ ਜਿਸ ਨੇ ਇਸ ਫੁੱਲ ਅੰਦਰ ਖੁਸ਼ਬੂ ਪਾਈ ਹੈ, ਉਹਨੇ ਪਸਾਰਾ ਕਿੰਨਾ ਸੋਹਣਾ ਕੀਤਾ। ਫਿਰ ਆਖਿਆ ਬਰਨ ਚਿਹਨ ਨਾਹੀ ਮੁਖ ਨਾ ਮਸਾਰੇ। ਉਹਦਾ ਕੋਈ ਰੂਪ ਨਹੀਂ, ਕੋਈ ਚਿੰਨ੍ਹ ਨਹੀਂ, ਕੋਈ ਮੁਖ ਨਹੀਂ ਵੀ ਵੇਖ ਕੇ ਉਹਨੂੰ ਆਖੀਏ ਵੀ ਉਹ ਇੱਦਾਂ ਦਾ ਹੈ। ਉਹ ਸਾਰਿਆਂ ਗੁਣਾਂ ਤੋਂ ਭਿੰਨ ਹੈ, ਇਹਨਾਂ ਗੁਣਾਂ ਵਿੱਚ ਨਹੀਂ ਆਉਂਦਾ। ਜਨ ਨਾਨਕ ਭਗਤ ਦਰ ਤੁਲ। ਆਖਿਆ ਹੇ ਨਾਨਕ ਆਖ ਉਹਦੀ ਭਗਤੀ ਕਰੀਏ ਤੇ ਉਹਦੇ ਦਰ ਤੇ ਤੁਲ ਜਾਈਏ, ਉਸ ਦੇ ਦਰ ਦੇ ਸਮਾਨ ਹੋ ਜਾਈਏ। ਇਹ ਕੇਵਲ ਉਸ ਮਾਲਕ ਦੀ ਯਾਦ ਵਿੱਚ ਰਹਿ ਕੇ ਹੋ ਸਕਦਾ ਹੈ। ਉਹ ਭਗਤ, ਉਹ ਪਰਮੇਸ਼ਰ, ਉਹ ਪਿਆਰਾ ਬੇਅੰਤ ਹੈ ਤੇ ਉਹਦੀ ਯਾਦ ਵਿੱਚ ਜੁੜਿਆਂ ਉਹਦੇ ਦਰ ਤੇ ਪੂਰਨ ਹੋ ਸਕੀਏ। ਸੌਖਿਆਂ ਸਮਝ ਲਈਏ ਵੀ ਜੋ ਕੁਝ ਅਸੀਂ ਆਪਣੇ ਆਪ ਨੂੰ ਅਖਵਾਉਂਦੇ ਹਾਂ ਵੀ ਅਸੀਂ ਗੁਰੂ ਤੇਰੇ ਸਿੱਖ ਹਾਂ, ਤੇ ਸਾਹਿਬ ਕਿਰਪਾ ਕਰ ਵੀ ਅਸੀਂ ਅਸਲ ਵਿੱਚ ਤੇਰੇ ਸਿੱਖ ਬਣ ਸਕੀਏ। ਇੱਕ ਤੇ ਇਹ ਹੈ ਨਾ ਵੀ ਸਿਰਫ ਕਹਾ ਲਿਆ, ਅਖਵਾ ਲਿਆ ਵੀ ਵੇਖੋ ਜੀ ਅਸੀਂ ਤੇ ਤੇਰੇ ਬੜੇ ਵੱਡੇ ਸਿੱਖ ਹਾਂ, ਫਿਰ ਉਸ ਅਖਵਾਉਣ ਨਾਲ ਸਾਡਾ ਕਰਮ ਮੇਲ ਨਹੀਂ ਖਾਂਦਾ। ਤੇ ਇਹਦਾ ਭਾਵ ਵੀ ਅਸੀਂ ਕੇਵਲ ਕਹਾਉਣ ਵਾਲੇ ਹਾਂ, ਅਖਵਾਉਣ ਵਾਲੇ ਹਾਂ, ਪਰ ਉੱਥੋਂ ਤੱਕ ਪਹੁੰਚੇ ਨਹੀਂ। ਆਖਰੀ ਉਮਰ ਦਾ ਪੜਾਅ ਹੈ, ਚਰਨਾਂ ਵਿੱਚ ਜੁੜ ਕੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਇੱਕੋ ਹੀ ਤੇਰੇ ਤੇ ਇਹ ਭਰੋਸਾ ਹੈ ਵੀ ਇਸ ਸੰਸਾਰ ਤੋਂ ਜਾਣ ਲੱਗੇ ਹਾਂ, ਤੇਰੇ ਦਰਸ਼ਨ ਹੋ ਜਾਣ। ਉਹ ਅਰਦਾਸ ਗੁਰੂ ਕੇ ਚਰਨਾਂ ਤੱਕ ਪਹੁੰਚੀ। ਦਰਵਾਜ਼ਾ ਖੋਲ੍ਹਿਆ, ਪੁੱਛਿਆ ਕੌਣ? ਆਖਿਆ ਜਿਹਨੂੰ ਯਾਦ ਕਰਦਾ ਸੈਂ। ਆਪਣੇ ਪਲੰਘ ਤੋਂ ਉੱਠਣ ਲੱਗੇ ਤੇ ਮਹਾਰਾਜ ਆਖਿਆ ਕਿ ਤੁਸੀਂ ਪੁਰਖ ਹੋ, ਵੱਡੇ ਹੋ, ਲੇਟੇ ਰਹੋ। ਤੇ ਜਦੋਂ ਇਹ ਬਚਨ ਆਖਿਆ ਵੀ ਯਾਦ ਕਰਦਾ ਸੈਂ ਵੀ ਭਾਈ ਸਿੱਖਾ ਤੈਨੂੰ ਮਿਲਣ ਵਾਸਤੇ ਆਏ ਆ, ਤੇ ਉਹ ਜਿਹੜੀ ਮਿਲਣੀ ਹੈ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਤੇ ਬਾਬਾ ਬੁੱਢਾ ਸਾਹਿਬ ਜੀ ਦੀ, ਇਹ ਜ਼ਿਕਰ ਵੀ ਜਦੋਂ ਇਹ ਬਚਨ ਸੁਣਿਆ ਤੇ ਉਹਨਾਂ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ, ਉਹ ਬੜੇ ਡੂੰਘੇ ਵਿਰਾਗ ਵਿੱਚ ਚਲੇ ਗਏ। ਸਾਹਿਬ ਜਦੋਂ ਪੁੱਛਿਆ ਤੇ ਆਖਿਆ ਮਹਾਰਾਜ ਤੇਰੇ ਦਰ ਤੇ ਪ੍ਰਵਾਨ ਹੋ ਗਏ ਆ, ਕਿਉਂਕਿ ਤੇਰੇ ਮੁਖ ਚੋਂ ਇਹ ਬਚਨ ਜਿਸ ਵਕਤ ਤੁਸੀਂ ਭਾਈ ਸਿੱਖਾ ਆਖਿਆ ਦਾ ਭਾਵ ਕਿ ਤੁਸਾਂ ਮੈਨੂੰ ਸਿੱਖ ਪ੍ਰਵਾਨ ਕਰ ਲਿਆ ਹੈ, ਮੈਂ ਤੁਹਾਡੇ ਦਰ ਤੇ ਪ੍ਰਵਾਨ ਹੋ ਗਿਆ ਹਾਂ, ਕਿਉਂਕਿ ਤੁਸਾਂ ਮੈਨੂੰ ਆਪਣੇ ਮੁਖ ਤੋਂ ਸਿੱਖ ਆਖਿਆ ਹੈ। ਉਹ ਪ੍ਰਵਾਨੇ ਜਾਂਦੇ ਆ ਜਿਹੜੇ ਸਤਿਗੁਰਾਂ ਦੇ ਦਰ ਤੇ ਸਿੱਖ ਬਣਨ ਦੀ ਅਰਦਾਸ ਕਰਦੇ ਆ। ਤੇ ਜੇ ਉਹਨਾਂ ਦੀਆਂ ਕਤਾਰਾਂ ਵੇਖੀਏ ਜਿਨ੍ਹਾਂ ਨੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਡਿਗਰੀਆਂ ਆਪਣੇ ਨਾਂ ਨਾਲ ਲਾਈਆਂ, ਜਿਹੜੇ ਸਿੱਖ ਤੋਂ ਵੀ ਤਾਂਹ ਪਹੁੰਚ ਗਏ, ਸੰਤ ਬਣ ਗਏ, ਬ੍ਰਹਮ ਗਿਆਨੀ ਬਣ ਗਏ। ਕਿੰਨਾ ਕੁਝ ਉਹਨਾਂ ਨੇ ਆਪਣੇ ਨਾਂ ਨਾਲ ਲਾ ਲਿਆ। ਅਸਲ ਵਿੱਚ ਇਸ ਦਰ ਤੇ ਤੇ ਜੇ ਪ੍ਰਵਾਨ ਹੋਣਾ ਤੇ ਆਖਿਆ ਵੀ ਉਹ ਭਗਤ ਹੈ ਉਹਦੀ, ਜਿਸ ਕਰਕੇ ਉਹਦੇ ਦਰ ਤੇ ਅਸੀਂ ਪ੍ਰਵਾਨ ਹੋ ਸਕਦੇ ਹਾਂ। ਬ੍ਰਹਮ ਸਮਸਰ ਏਕ ਜੀ ਕਿਆ ਬਖਾਨੈ। ਹੇ ਸਾਹਿਬ, ਗੁਰੂ ਤੂੰ ਉਹਦੇ ਤੁਲ ਹੈ, ਪਰਮੇਸ਼ਰ ਰੂਪ ਹੈ। ਇਹ ਜ਼ੁਬਾਨ ਤੇਰੇ ਗੁਣਾਂ ਨੂੰ ਬਿਆਨ ਨਹੀਂ ਕਰ ਸਕਦੀ। ਹਾਂ ਕਿ ਸਿਰਫ ਇੰਨਾ ਹੀ ਹੈ, ਬਲ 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 ਸਦ ਬਲਿਹਾਰ, ਵੀ ਅਸੀਂ ਤੇਰੇ ਤੋਂ ਬਲਿਹਾਰ ਜਾਈਏ, ਤੇਰੇ ਤੋਂ ਜਿੰਨੀ ਵਾਰ ਵੀ ਕੁਰਬਾਨ ਹੋ ਸਕਦੇ ਹਾਂ, ਬਲਿਹਾਰ ਹੋ ਸਕਦੇ ਹਾਂ, ਸਿਰਫ ਇਹ ਹੀ ਕਰਮ ਕਰੀਏ। ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਇਹ ਬਚਨ ਸਾਡੇ ਜੀਵਨ ਦਾ ਆਧਾਰ ਆਸਰਾ ਬਣੇ। ਆਓ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਸਿਮਰਨ ਦਾ ਸਮਾਂ ਆਰੰਭ ਹੋਇਆ ਸੀ, ਅੱਜ ਸੰਪੂਰਨਤਾ ਆਖਰੀ ਦਿਨ ਹੈ। ਫਿਰ ਕੱਲ੍ਹ ਸਹਿਜ ਪਾਠ ਦੇ ਭੋਗ ਪੈਣੇ ਆ, ਦੀਵਾਨ ਵਿਸ਼ੇਸ਼ ਸਜਣੇ ਆ। ਆਪ ਜੀਆਂ ਨੇ ਇਸੇ ਤਰ੍ਹਾਂ ਹਾਜ਼ਰੀਆਂ ਭਰ ਕੇ।